ਜਾ ਸੁਖ ਤਾਮ ਨਾ ਹੋਈ। ਇੱਥੇ ਸਾਰੇ ਸੁੱਖ ਨਾਲ ਆਇਓ ਨਾ, ਜਿੰਨੇ ਵੀ ਆਪਾਂ ਆਏ ਆ ਨਾ, ਅਰਦਾਸਾਂ ਹੀ ਕਰਦੇ ਆ, ਮਹਾਰਾਜ ਮੈਨੂੰ ਸੁੱਖ ਦੇਵੀਂ। ਰੁਪਈਏ 10 ਰੱਖੀਏ ਨਾ, ਉੱਥੇ 10 ਰੁਪਈਏ ਰੱਖਦੇ 10 ਹੀ ਆ, 10। ਅੱਜ ਤੋਂ 20 ਸਾਲ ਪਿੱਛੇ ਚਲੇ ਜਾਓ ਤਾਂ ਵੀ 10 ਸੀ, ਅੱਜ ਵੀ 10। ਇੱਥੇ ਨਹੀਂ GST ਲੱਗਦਾ, ਇੱਥੇ ਟੈਕਸ ਨਹੀਂ ਲੱਗਦਾ, ਪਰ ਦਿੰਦਾ ਤੇ ਲੈਂਦੇ ਥੱਕ ਪਾਏ। ਉਹ ਤਾਂ 10 ਵੀ ਨਹੀਂ ਮੰਗਦਾ। ਉਹ ਕਹਿੰਦਾ ਤੂੰ ਆ ਸਹੀ ਪੁੱਤਰਾ ਮੇਰੇ ਕੋਲ, ਤੇਰੀ ਝੋਲੀ ਮੈਂ ਭਰਾਂਗਾ। ਫਿਰ ਅਸੀਂ ਮੰਗਣ ਵਾਲੇ ਦਾਤਾ ਥੱਕ ਜਾਂਦੇ ਆ, ਉਹ ਦਾਤਾਂ ਦੇਣ ਵਾਲਾ ਪ੍ਰਭੂ ਕਦੇ ਨਹੀਂ ਥੱਕਦਾ ਜੇ ਪਿਆਰਿਓ। ਉਹ ਦਾਤਾਂ ਦਿੰਦਾ, ਸਾਡੀਆਂ ਝੋਲੀਆਂ ਭਰਦਾ, ਪਰ ਅਸੀਂ ਉਹਨੂੰ ਵਿਸਾਰਿਆ ਹੋਇਆ। ਹੁਣ ਸਾਰੇ ਮੰਗਦੇ ਆ ਨਾ, ਕੀ ਮੰਗਦੇ ਆ? ਬਾਬਾ ਕਬੀਰ ਤਾਂ ਕਹਿੰਦਾ ਸੀ, ਆਹ ਤੂੰ ਸਿਰ ਦਾਲ ਦੇ ਦੇ, ਦੋ ਵਕਤ ਰੋਟੀ ਖਾ ਲਵਾਂਗਾ, ਇੰਨਾ ਕੁ ਮੰਗਦਾ ਸੀ। ਪਿਆਰਿਓ, ਅਸੀਂ ਮੰਗਦੇ ਆ ਮੈਨੂੰ ਬਾਹਰ ਦਾ ਵੀਜ਼ਾ ਬਾਬਾ, ਐਡਾ ਵੱਡਾ ਪਰਚਾ ਲੈ ਕੇ ਆਈਦਾ ਆ, ਮੈਨੂੰ ਬਾਬਾ ਮੈਨੂੰ ਪੁੱਤ ਚਾਹੀਦਾ, ਮੈਨੂੰ ਧੀ ਚਾਹੀਦੀ ਹੈ, ਮੈਨੂੰ ਕੋਠੀ ਚਾਹੀਦੀ ਹੈ, ਮੈਨੂੰ ਜਹਾਜ਼ ਦਾ ਝੂਟਾ। ਉਹ ਇੱਕ ਮੈਂ ਗੱਲ ਕਰਦਾ ਹੁੰਦਾ ਵੈਸੇ ਗੱਲ, ਲੋਗਨ ਰਾਮ ਖਿਲਾਉਣਾ ਜਾਣਾ, ਗੁੱਸਾ ਨਾ ਕਰਿਓ ਗੱਲ ਦਾ। ਲੋਗਨ, ਗੁਰਬਾਣੀ ਕਹਿੰਦੀ ਹੈ, ਲੋਗਨ ਰਾਮ ਖਿਲਾਉਣਾ ਜਾਣਾ। ਇੱਥੇ ਮੰਗਦੇ ਆ ਬਾਬਾ ਮੈਨੂੰ ਜਹਾਜ਼ ਦਾ ਝੂਟਾ ਦੇ, ਜਾਂ ਰਾਣਾ ਸਾਹਿਬ ਜਾ ਕੇ ਜਾਂ ਕਿਤੇ ਬੱਲੋਵਾਲ ਸਾਹਿਬ, ਬੱਲੋਵਾਲ ਆ ਜਾਈਏ ਜਾਂ ਹੋਰ ਕਿਤੇ ਚਲੇ ਜਾਈਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਵਿੱਚ ਮੰਗਦੇ ਹੋਈਆਂ ਕਿ ਮਹਾਰਾਜ ਮੈਨੂੰ ਵੀਜ਼ਾ ਦੇ ਕੇ ਬਾਹਰ ਤੋਰ, ਮੈਨੂੰ ਜਹਾਜ਼ ਦਾ ਝੂਟਾ ਦੇ। ਤੇ ਬਾਬਾ ਫਿਰ ਸਾਡੀ ਅਰਦਾਸ ਨੂੰ ਸੁਣ ਲੈਂਦਾ ਨਾ, ਫਿਰ ਦਿੰਦਾ ਵੀਜ਼ਾ, ਨਾਲ ਟਿਕਟ ਦੇ ਕੇ ਤੇ ਕਹਿੰਦਾ ਚੱਲ ਤੂੰ ਜਹਾਜ਼ ਤੇ ਚੱਲ। ਅਸੀਂ ਪਤਾ ਕਰਦੇ ਆ, ਉਹ ਜਹਾਜ਼ ਚੋਂ ਚੜ੍ਹਨ ਤੋਂ ਪਹਿਲਾਂ ਨਾ 100 ਰੁਪਏ ਦਾ ਜਹਾਜ਼ ਖਿਡੌਣਾ ਲਿਆ ਕੇ ਨਾ, ਲੈ ਬਾਪੂ ਤੂੰ ਸਾਨੂੰ ਉਹ ਜਹਾਜ਼ ਦਿੱਤਾ ਤੇ ਤੂੰ ਐ ਤੇ ਚੜ੍ਹ ਜਾ, ਆ ਜਹਾਜ਼ ਦੇ ਦਿੰਦੇ ਆ, ਖਿਡੌਣਾ ਜਿਹਾ ਦੇ ਦਿੰਦੇ ਆ। ਤੇ ਸਤਿਗੁਰੂ ਜੀ ਕਹਿੰਦੇ ਲੋਗਨ ਰਾਮ ਖਿਲਾਉਣਾ ਜਾਣਾ। ਇਹ ਲੋਕਾਂ ਨੇ ਰਾਮ ਨੂੰ ਖਿਡੌਣਾ ਹੀ ਸਮਝ ਲਿਆ ਵੀ ਖਿਡੌਣੇ ਚੜ੍ਹਾ ਚੜ੍ਹਾ ਕੇ ਬਈ। ਇਹ ਸੱਚੀਆਂ ਗੱਲਾਂ ਨੇ, ਇਹ ਦੱਸਣੀਆਂ ਸਾਨੂੰ ਪੈਣੀਆਂ ਨੇ, ਕਿਉਂਕਿ ਅਸੀਂ ਪ੍ਰਚਾਰਕ ਆ। ਜੇ ਪ੍ਰਚਾਰਕ ਗੱਲ ਨਹੀਂ ਕਰਦਾ ਨਾ, ਫਿਰ ਕਿਸੇ ਨੂੰ ਸੋਝੀ ਨਹੀਂ ਆਉਂਦੀ। ਗੱਲ ਧਿਆਨ ਨਾਲ ਸੁਣਿਆ ਕਰੋ, ਗੱਲ ਤੇ ਅਮਲ ਕਰਿਆ ਕਰੋ। ਗੱਲ ਕਹੀ ਆ ਤੇ ਸੱਚੀ ਕਹੀ ਆ ਵੀ ਲੋਕਾਂ ਨੇ ਰਾਮ ਨੂੰ ਖਿਲਾਉਣਾ ਜਾਣਿਆ। ਸ਼ੁਕਰਾਨਾ ਕਰਨਾ ਗੁਰੂ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੀ ਬਾਣੀ ਦਾ ਸ਼ੁਕਰਾਨਾ ਕਰੋ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰੋ, ਕਰਨਾ ਜ਼ਰੂਰ ਹੈ, ਕਿਉਂਕਿ ਦਾਤ ਦਿੱਤੀ ਹੈ ਸਤਿਗੁਰਾਂ ਨੇ, ਅਸੀਂ ਮੰਗੀ ਸੀ, ਸਾਡੀ ਪੂਰੀ ਹੋਈ ਅਰਦਾਸ। ਸਤਿਗੁਰੂ ਜੀ ਤੁਹਾਡਾ ਸ਼ੁਕਰਾਨਾ ਹੈ। ਵਿਹਲੇ ਚਲੇ ਜਾਓ ਮਹਾਰਾਜ ਦੇ ਕੋਲ, ਕੁਝ ਨਾ ਲੈ ਕੇ ਜਾਓ, ਮਹਾਰਾਜ ਤੁਹਾਡਾ ਸ਼ੁਕਰਾਨਾ। ਉਹ ਮੰਗਦਾ ਕਿਸੇ ਕੋਲੋਂ ਨਹੀਂ, ਪਰ ਵੱਡਾ ਸਾਰਾ ਪਰਚਾ ਅਸੀਂ ਲੈ ਕੇ ਆਉਣੇ ਆ ਮੰਗਦਿਆਂ ਦੇ ਕੋਲੋਂ, ਸਾਨੂੰ ਦਾਤਾਂ ਦਿੰਦਾ। ਉਹ ਦਾਤਾਂ ਦਿੰਦਾ ਸੀ ਰਵਿਦਾਸ ਮਹਾਰਾਜ ਜੀ। ਉਹਦੇ ਕੋਲ ਗਈ ਬੀਬੀ ਭਾਨਵਤੀ, ਸੁਣਿਓ ਪਿਆਰ ਦੇ ਨਾਲ। ਜਦੋਂ ਭਾਨਵਤੀ ਗੱਲ ਆਉਂਦੀ ਹੈ, ਉਹਦੇ ਘਰ ਨੂੰ ਚਾਰ ਚੰਨ ਲੱਗੇ ਆ, ਉਹਦੇ ਘਰ ਨੂੰ ਭਾਗ ਲੱਗੇ ਆ, ਉਹਦੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ।
ਤੇ ਬੀਬੀ ਭਾਨਵਤੀ ਦੀ ਇੱਕ ਸਹੇਲੀ ਆ, ਉਹਦਾ ਨਾਂ ਹੈ ਕਰਮੋ, ਬੀਬੀ ਕਰਮੋ। ਤੇ ਬੀਬੀ ਕਰਮੋ ਆਉਂਦੀ ਆ ਜਦੋਂ ਮਿਲਣ ਵਾਸਤੇ ਆਪਣੀ ਸਹੇਲੀ, ਆਪਣੀ ਭੈਣ ਭਾਨਵਤੀ ਨੂੰ। ਤੇ ਭਾਨਵਤੀ ਦੇ ਆ ਕੇ ਨਾ ਕੋਲ ਆ ਕੇ ਉਹਨੂੰ ਕਹਿੰਦੀ ਆ, ਭੈਣੇ, ਤੇਰੇ ਘਰ ਵਿੱਚ ਬੜੀਆਂ ਖੁਸ਼ੀਆਂ ਨੇ, ਤੇਰੇ ਘਰ ਵਿੱਚ ਬੜਾ ਆਨੰਦ ਖੇੜਾ, ਤੇਰੇ ਘਰ ਵਿੱਚ ਬਰਕਤਾਂ ਹੀ ਬਰਕਤਾਂ ਨੇ। ਦੱਸ, ਤੂੰ ਪੂਜਾ ਕਿਹਦੀ ਕਰਨੀ ਹੈ? ਤੂੰ ਜੋਤ ਕਿਹਦੇ ਨਾਮ ਦੀ ਜਗਾਉਂਦੀ ਹੈ? ਜਿਵੇਂ ਕਰਮੋ ਆਪਣੀ ਸਹੇਲੀ ਭਾਨਵਤੀ ਨੂੰ ਪੁੱਛਦੀ ਹੈ ਨਾ, ਆ ਸੁਣਿਓ, 96 ਕਰੋੜੀ ਢਾਡੀ ਜੱਥਾ ਏਦਾਂ ਬਿਆਨ ਕਰਦਾ ਜੀ।
ਕਰਮੋ ਭਾਨਵਤੀ ਕੋਲ ਜਾਵੇ, ਮੁਖ ਚੋਂ ਏਦਾਂ ਬਚਨ ਅਲਾਵੇ। ਕਰਮੋ ਭਾਨਵਤੀ ਕੋਲ ਜਾਵੇ, ਮੁਖ ਚੋਂ ਏਦਾਂ ਬਚਨ ਅਲਾਵੇ। ਦਿਲ ਦੀ ਕੁੰਡੀ ਖੋਲ੍ਹ ਸੁਣਾਵੇ, ਕੁੰਡੀ ਖੋਲ੍ਹ ਸੁਣਾਵੇ, ਰਹੀ ਅਰਜ਼ ਗੁਜ਼ਾਰਨੀ। ਕੀਹਦੀ ਕਰਦੀ ਏ ਤੂੰ ਪੂਜਾ, ਮੈਨੂੰ ਦੱਸ ਉਚਾਰਨੀ। ਕਰਦੀ ਏ ਤੂੰ ਪੂਜਾ, ਮੈਨੂੰ ਦੱਸ ਉਚਾਰਨੀ।
ਦੱਸ ਤੂੰ ਕਿੱਥੇ ਦਾ ਹੈ ਜਾਇਆ, ਜਿਹਨੇ ਤੈਨੂੰ ਇਹ ਰਾਹ ਪਾਇਆ? ਦੱਸ ਤੂੰ ਕਿੱਥੇ ਦਾ ਹੈ ਜਾਇਆ, ਜਿਹਨੇ ਤੈਨੂੰ ਇਹ ਰਾਹ ਪਾਇਆ? ਉਹਨੇ ਭਾਣਾ ਕੀ ਵਰਤਾਇਆ, ਭਾਣਾ ਕੀ ਵਰਤਾਇਆ, ਨਾ ਤੂੰ ਮਨੋਂ ਵਿਸਾਰਦੀ। ਕੀਹਦੀ ਕਰਦੀ ਏ ਤੂੰ ਪੂਜਾ, ਮੈਨੂੰ ਦੱਸ ਉਚਾਰ ਨੀ। ਕਰਦੀ ਏ ਤੂੰ ਪੂਜਾ, ਮੈਨੂੰ ਦੱਸ ਉਚਾਰ ਨੀ। ਜਿੰਦ ਨੂੰ ਵੱਢ ਵੱਢ ਖਾਵੇ ਝੋਰਾ, ਜਿਵੇਂ ਦਾਲ ਨੂੰ ਖਾਂਦਾ ਢੋਰਾ। ਜਿੰਦ ਨੂੰ ਵੱਢ ਵੱਢ ਖਾਵੇ ਝੋਰਾ, ਜਿਵੇਂ ਦਾਲ ਨੂੰ ਖਾਂਦਾ ਢੋਰਾ। ਮਨ ਉਹ ਪੱਟ ਕੇ ਫੁੱਲ ਨੂੰ ਭੋਰਾ, ਪੱਟ ਕੇ ਫੁੱਲ ਨੂੰ ਭੋਰਾ, ਪਾਉਂਦਾ ਹੈ ਗੁਲਜ਼ਾਰ ਨੀ। ਕੀਹਦੀ ਕਰਦੀ ਏ ਤੂੰ ਪੂਜਾ, ਮੈਨੂੰ ਦੱਸ ਉਚਾਰ ਨੀ। ਕਰਦੀ ਏ ਤੂੰ ਪੂਜਾ, ਮੈਨੂੰ ਦੱਸ ਉਚਾਰ ਨੀ।